ਅਸੀਂ ਜਦੋਂ ਪੰਜਾਬ ਪੁਲਿਸ ਦੀ ਗੱਲ ਕਰਦੇ ਹਾਂ ਜਾਂ ਉਹਨਾਂ ਬਾਰੇ ਸੋਚਦੇ ਹਾਂ ਜਾਂ ਉਹਨਾਂ ਨੂੰ ਦੇਖਦੇ ਹਾਂ, ਕਿਤੇ ਨਾ ਕਿਤੇ ਨੈਗੇਟਿਵਿਟੀ ਆਉਂਦੀ ਹੈ ਕਿ ਪੰਜਾਬ ਪੁਲਿਸ ਦੀ ਜਿਸ ਤਰ੍ਹਾਂ ਦੀ ਛਵੀ ਪੰਜਾਬ ਦੇ ਵਿੱਚ ਬਣ ਚੁੱਕੀ ਹੈ। ਤਾਂ ਕਪੂਰਥਲਾ ਸ਼ਹਿਰ ਦੇ ਇੱਕ ASI Gurbachan Singh ਦੇ ਨਾਲ ਮਿਲਵਾਵਾਂਗੇ। ਸਾਈਕਲ ਤੇ ਆਪਣੀ ਡਿਊਟੀ ਕਰਦੇ ਨੇ, ਸਾਈਕਲ ਤੇ ਘੁੰਮਦੇ ਨੇ। ਖਾਸ ਕਰ ਜਦੋਂ ਅਸੀਂ ਕਿਸੇ ਲੀਡਰ ਦੀ ਗੱਲ ਕਰਦੇ ਹਾਂ ਜਾਂ ਵੱਡੇ ਅਹੁਦੇ ਵਾਲੇ ਬੰਦੇ ਦੀ ਗੱਲ ਕਰਦੇ ਹਾਂ ਤਾਂ ਗੱਡੀ ਤੋਂ ਥੱਲੇ ਪੈਰ ਨਹੀਂ ਰੱਖਦਾ, ਪਰ ਇਹ ਸਾਈਕਲ ਤੇ ਹੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਦਾ ਸਫ਼ਰ ਤੈਅ ਕਰ ਚੁੱਕੇ ਨੇ ਅਤੇ ਨਸ਼ੇ ਨੂੰ ਰੋਕਣ ਵਾਸਤੇ ਘਰ ਘਰ ਜਾਂਦੇ ਨੇ, ਗਲੀ ਗਲੀ ਫਿਰਦੇ ਨੇ, ਸਾਈਕਲ ਤੇ ਘੁੰਮਦੇ ਨੇ ਤੇ ਤਖਤੀਆਂ ਵੀ ਇਹਨਾਂ ਨੇ ਆਪਣੇ ਸਾਈਕਲ ਤੇ ਲਾਈਆਂ ਹੋਈਆਂ ਨੇ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਸ਼ੁਰੂਆਤ 'ਚ ਗੱਲ ਕੀਤੀ ਹੈ ਕਿ ਪੰਜਾਬ ਪੁਲਿਸ ਦੀ ਛਵੀ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਚੰਗੀ ਨਹੀਂ ਹੈ। ਜਿਸ ਮਾਂ ਦਾ ਗੱਭਰੂ ਨੌਜਵਾਨ ਇੱਕ ਅਰਥੀ ਉੱਤੇ ਜਾ ਰਿਹਾ ਹੈ, ਮਾਂ ਉਹਨੂੰ ਕੰਧਿਆਂ ਦੇ ਉੱਤੇ ਸਹਾਰਾ ਦੇ ਕੇ ਜਾ ਰਹੀ ਹੈ ਕਬਰਾਂ ਤੱਕ। ਉਸ ਮਾਂ ਦੇ ਵਹਿਣ ਜਿਹੜੇ ਨਾ, ਉਹ ਤੁਸੀਂ ਦੇਖ ਨਹੀਂ ਸਕਦੇ।
ਇਹ ਵੀ ਇੱਕ ਰੂਪ ਹੈ ਪੰਜਾਬ ਪੁਲਿਸ ਦਾ, ਦੇਖ ਸਕਦੇ ਹੋ ਕਿ ਉਹ ਵੀ ਪੰਜਾਬ ਪੁਲਿਸ ਹੈ, ਇਹ ਵੀ ਪੰਜਾਬ ਪੁਲਿਸ ਹੈ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ, ਪੰਜਾਬ ਦੀ ਪੀੜ੍ਹੀ ਨੂੰ ਲੈ ਕੇ, ਆਉਣ ਵਾਲੀਆਂ ਨਸਲਾਂ ਨੂੰ ਲੈ ਕੇ ਇੱਕ ਹਮਦਰਦੀ ਇਹਨਾਂ ਦੇ ਦਿਲ ਦੇ ਵਿੱਚ।
ਹੁਣ ਤੁਸੀਂ ਇੱਥੇ ਇੱਕ ਸ਼ਬਦ ਦੇਖਦੇ ਹੋਵੋਗੇ, ਦੁਖੀ ਮਾਂ ਦਾ ਵਿਰਲਾਪ, ਨਸ਼ਾ ਵੰਡਣ ਵਾਲਿਓ, ਪਰਮਾਤਮਾ ਤੁਹਾਡਾ ਵੀ ਸਰਵਨਾਸ਼ ਕਰੇ। ਦੇਸ਼ ਦੇ ਹਰ ਧਰਮ ਦਾ ਫਰਜ਼ ਹੈ ਕਿ ਨਸ਼ੇ ਵੰਡਣ ਤੋਂ ਪਰਹੇਜ਼ ਕੀਤਾ ਜਾਵੇ ਤਾਂ ਕਿ ਇਨਸਾਨੀਅਤ ਧਰਮ ਨੂੰ ਜਿੰਦਾ ਰੱਖਿਆ ਜਾ ਸਕੇ।
ਅਸੀਂ ਜਦੋਂ ਪੰਜਾਬ ਪੁਲਿਸ ਦੀ ਗੱਲ ਕਰਦੇ ਹਾਂ ਜਾਂ ਉਹਨਾਂ ਬਾਰੇ ਸੋਚਦੇ ਹਾਂ ਜਾਂ ਉਹਨਾਂ ਨੂੰ ਦੇਖਦੇ ਹਾਂ, ਕਿਤੇ ਨਾ ਕਿਤੇ ਨੈਗੇਟਿਵਿਟੀ ਆਉਂਦੀ ਹੈ ਕਿ ਪੰਜਾਬ ਪੁਲਿਸ ਦੀ ਜਿਸ ਤਰ੍ਹਾਂ ਦੀ ਛਵੀ ਪੰਜਾਬ ਦੇ ਵਿੱਚ ਬਣ ਚੁੱਕੀ ਹੈ। ਪਰ ਅੱਜ ਕਪੂਰਥਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਤਾਂ ਕਪੂਰਥਲਾ ਸ਼ਹਿਰ ਦੇ ਇੱਕ ASI Gurbachan Singh ਦੇ ਨਾਲ ਮਿਲਵਾਵਾਂਗੇ। ਸਾਈਕਲ ਤੇ ਆਪਣੀ ਡਿਊਟੀ ਕਰਦੇ ਨੇ, ਸਾਈਕਲ ਤੇ ਘੁੰਮਦੇ ਨੇ। ਖਾਸ ਕਰ ਜਦੋਂ ਅਸੀਂ ਕਿਸੇ ਲੀਡਰ ਦੀ ਗੱਲ ਕਰਦੇ ਹਾਂ ਜਾਂ ਵੱਡੇ ਅਹੁਦੇ ਵਾਲੇ ਬੰਦੇ ਦੀ ਗੱਲ ਕਰਦੇ ਹਾਂ ਤਾਂ ਗੱਡੀ ਤੋਂ ਥੱਲੇ ਪੈਰ ਨਹੀਂ ਰੱਖਦਾ, ਪਰ ਇਹ ਸਾਈਕਲ ਤੇ ਹੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਦਾ ਸਫ਼ਰ ਤੈਅ ਕਰ ਚੁੱਕੇ ਨੇ ਅਤੇ ਨਸ਼ੇ ਨੂੰ ਰੋਕਣ ਵਾਸਤੇ ਘਰ ਘਰ ਜਾਂਦੇ ਨੇ, ਗਲੀ ਗਲੀ ਫਿਰਦੇ ਨੇ, ਸਾਈਕਲ ਤੇ ਘੁੰਮਦੇ ਨੇ ਤੇ ਤਖਤੀਆਂ ਵੀ ਇਹਨਾਂ ਨੇ ਆਪਣੇ ਸਾਈਕਲ ਤੇ ਲਾਈਆਂ ਹੋਈਆਂ ਨੇ। ਸਵਾਗਤ ਕਰਦੇ ਹਾਂ ਤੇ ਗੱਲਬਾਤ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਗੁਰਬਚਨ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਦੈਨਿਕ ਸਵੇਰਾ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਸਾਰੇ ਤੁਸੀਂ ਖੁਸ਼ ਹੋਵੋਗੇ।
ਸਰ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਸਾਈਕਲ ਦੀ ਹੀ ਸ਼ੁਰੂਆਤ ਕਰਦੇ ਹਾਂ, ਕਿਉਂਕਿ ਮੂਹਰੇ ਲਿਖਿਆ ਹੋਇਆ ਹੈ, ਨਸ਼ੇ ਦੀ ਵਰਤੋਂ ਨਾਲ ਜ਼ਿੰਦਗੀ ਦਾ ਸਫ਼ਰ ਮੌਤ ਤੱਕ। ਤੁਸੀਂ ਲੋਕਾਂ ਨੂੰ ਸੁਨੇਹਾ ਦਿੰਦੇ ਹੋ, ਬੱਚਿਆਂ ਨੂੰ ਜਾਗਰੂਕ ਕਰਦੇ ਹੋ ਕਿ ਨਸ਼ਾ ਜ਼ਿੰਦਗੀ ਨੂੰ ਖਤਮ ਕਰ ਦਿੰਦਾ ਹੈ। ਸੋ ਇਹ ਸਾਰਾ ਕੁਝ ਸੋਚਿਆ ਕਿਸ ਤਰ੍ਹਾਂ ਕਿ ਸਾਈਕਲ ਤੇ ਘੁੰਮ ਕੇ ਤੇ ਤਖਤੀਆਂ ਲਾ ਕੇ ਘੁੰਮਿਆ ਜਾਵੇ ਤੇ ਨਸ਼ਿਆਂ ਤੋਂ ਰੋਕਿਆ ਜਾਵੇ ਬੱਚਿਆਂ ਨੂੰ?
ਜਿਸ ਤਰ੍ਹਾਂ ਤੁਸੀਂ ਪਹਿਲਾਂ ਸ਼ੁਰੂਆਤ 'ਚ ਗੱਲ ਕੀਤੀ ਹੈ ਕਿ ਪੰਜਾਬ ਪੁਲਿਸ ਦੀ ਛਵੀ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਚੰਗੀ ਨਹੀਂ ਹੈ।
ਹਾਂਜੀ।
ਮੈਂ ਦੁਨੀਆ ਭਰ ਦੇ ਵਿੱਚ ਹਰੇਕ ਇਨਸਾਨ ਨੂੰ ਇੱਕ ਚੈਲੰਜ ਕਰਦਾ ਤੁਹਾਡੇ ਜ਼ਰੀਏ ਕਿ ਪੰਜਾਬ ਪੁਲਿਸ ਇੱਕ ਇਹੋ ਜਿਹੀ ਪੰਜਾਬ ਪੁਲਿਸ ਹੈ, ਇੱਕ ਦੁਨੀਆ ਦੀ ਸਟੇਟ ਦੀ ਪੁਲਿਸ ਹੈ ਇਹ, ਜਿਹੜੀ ਕਿ ਹਰ ਇੱਕ ਪਰਿਸਥਿਤੀ ਦਾ ਸਾਹਮਣਾ ਕਰਨ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੀ ਹੈ। ਉਹਦੇ ਵਾਸਤੇ ਕਿੱਡਾ ਵੀ ਵੱਡਾ ਹਿਮਾਲਿਆ ਪਰਬਤ ਵਰਗਾ ਭਾਵੇਂ ਪਹਾੜ ਕਿਉਂ ਨਾ ਹੋਵੇ, ਉਹਨੂੰ ਉਹ ਸਰ ਕਰਨਾ ਜਾਣਦੀ ਹੈ। ਮੇਰੇ ਸਾਈਕਲ ਦਾ ਸਵਾਲ ਤੁਸੀਂ ਕੀਤਾ ਹੈਗਾ ਕਿ ਮੈਨੂੰ ਸਾਈਕਲ ਚਲਾਉਣ ਦਾ ਇੱਕ ਸ਼ੌਕ ਹੈਗਾ। ਮੈਂ ਇਸ ਸ਼ੌਕ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ ਮੇਰਾ ਤਰੀਕਾ ਬਦਲ ਗਿਆ। ਉਹ ਬਦਲਿਆ ਤਰੀਕਾ ਅੱਜ ਤੁਹਾਡੇ ਸਾਹਮਣੇ ਹੈ। ਮੇਰੇ ਸਾਈਕਲ ਦੇ ਪਿੱਛੇ ਅਲੱਗ-ਅਲੱਗ ਤਰ੍ਹਾਂ ਦੀਆਂ ਤਖਤੀਆਂ ਜਿਹੜੀਆਂ ਨੇ, ਉਹ ਟਾਈਮ ਟੂ ਟਾਈਮ ਹਰ ਰੋਜ਼ ਬਦਲਦੀਆਂ ਰਹਿੰਦੀਆਂ ਨੇ, ਤਾਂ ਕਿ ਸਮਾਜ ਦੇ ਵਿੱਚ ਮੈਂ ਕੋਈ ਇੱਕ ਚੰਗਾ ਸੁਨੇਹਾ ਲੈ ਕੇ ਜਾਵਾਂ। ਹੁਣ ਪੁਲਿਸ ਤਾਂ ਛਵੀ ਖਰਾਬ ਹੈ, ਪਰ ਜਦੋਂ ਮੈਂ ਇਸ ਤਰ੍ਹਾਂ ਦੇ ਕੰਮ ਕਰਦਾ ਤੇ ਲੋਕ ਪੁਲਿਸ ਦੀ ਸ਼ਲਾਘਾ ਵੀ ਕਰਦੇ ਨੇ ਤੇ ਲੋਕ ਪੁਲਿਸ ਦਾ ਸਾਥ ਵੀ ਦਿੰਦੇ ਨੇ। ਲੋਕਾਂ ਨੂੰ ਪਤਾ ਜੇਕਰ ਅਸੀਂ ਪੁਲਿਸ ਦਾ ਸਾਥ ਦੇਵਾਂਗੇ, ਜਿਹੜਾ ਸਾਡਾ ਇੱਕ ਦੌਰ ਬਹੁਤ ਭਿਆਨਕ ਦੌਰ ਸੀਗਾ, ਉਸ ਦੌਰ ਚੋਂ ਅਸੀਂ ਇੱਕ ਦੂਜੇ ਦਾ ਸਹਿਯੋਗ ਦੇ ਕੇ ਹੀ ਬਾਹਰ ਨਿਕਲੇ ਹਾਂ। ਜੇਕਰ ਅੱਜ ਨਸ਼ਿਆਂ ਦੇ ਵਿੱਚ ਵੀ ਅਸੀਂ ਪੰਜਾਬ ਪੁਲਿਸ ਦਾ ਸਹਿਯੋਗ ਕਰਾਂਗੇ ਤੇ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾ ਕੇ ਹੀ ਸਾਹ ਲੈ ਸਕਦੇ ਹਾਂ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਸਾਈਕਲ 'ਤੇ ਇਸ ਤਰ੍ਹਾਂ ਘੁੰਮਦਿਆਂ ਨੂੰ?
ਮੇਰੀ ਨੌਕਰੀ ਦੀ ਸ਼ੁਰੂਆਤ ਵੀ ਸਾਈਕਲ ਤੋਂ ਹੋਈ ਸੀ। ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਵੀ ਮੇਰੇ ਨੌਕਰੀ ਦਾ ਇਹ ਆਖਰੀ ਪਲ ਜਿਹੜੇ ਨੇ ਚੱਲ ਰਹੇ ਨੇ।
ਅੱਛਾ ਜੀ।
ਤੇ ਮੈਂ ਹੁਣ ਥੋੜ੍ਹੀ ਦੇਰ ਤੱਕ ਇਸ ਡਿਪਾਰਟਮੈਂਟ ਤੋਂ ਵਿਦਾ ਹੋਣ ਜਾ ਰਿਹਾ ਹਾਂ। ਇਹ ਮੇਰਾ ਇੱਕ ਸੁਪਨਾ ਸੀਗਾ ਕਿ ਮੈਂ ਪੰਜਾਬ ਪੁਲਿਸ ਜਦੋਂ ਜੁਆਇਨ ਕੀਤੀ ਸੀ, ਮੈਂ ਆਪਣੀ ਸਾਰੀ ਸਰਵਿਸ ਦੇ ਦੌਰਾਨ ਕੋਈ ਨਾ ਕੋਈ ਨੇਕੀ ਵਾਲਾ ਕੰਮ ਕਰਾਂ, ਸਮਾਜ ਦੀ ਸੇਵਾ ਕਰਾਂ, ਦੇਸ਼ ਦੀ ਸੇਵਾ ਕਰਾਂ, ਇਨਸਾਨੀਅਤ ਦੀ ਸੇਵਾ ਕਰਾਂ, ਤਾਂ ਕਿ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਸਮੇਂ-ਸਮੇਂ 'ਤੇ ਧੱਬੇ ਕਈ ਲੋਕਾਂ ਨੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਮੈਂ ਨਾਲ ਨਾਲ ਧੋਂਦਾ ਵੀ ਰਵਾਂ।
ਅੱਛਾ, ਤੁਸੀਂ ਗੱਲ ਕੀਤੀ ਕਿ ਮੈਂ ਥੋੜ੍ਹੇ ਸਮੇਂ ਤੱਕ ਸੇਵਾ ਮੁਕਤ ਹੋਣ ਜਾ ਰਿਹਾ, ਤੇ ਉਸ ਤੋਂ ਬਾਅਦ ਸਾਨੂੰ ਗੁਰਬਚਨ ਸਿੰਘ ਜੀ ਇਸੇ ਤਰ੍ਹਾਂ ਸੇਵਾ ਕਰਦੇ ਦਿਸਣਗੇ ਕਪੂਰਥਲੇ ਦੀਆਂ ਸੜਕਾਂ 'ਤੇ?
ਦੇਖੋ, ਇਹ ਮਨੁੱਖੀ ਜੀਵਨ ਜਿਹੜਾ ਹੈ ਬਹੁਤ ਮੁਸ਼ਕਲ ਮਿਲਦਾ ਹੈ। ਹਰ ਇੱਕ ਇਨਸਾਨ ਦਾ ਫਰਜ਼ ਹੈ ਸਮਾਜ ਦੀ ਸੇਵਾ ਕਰਨਾ ਪਰ ਕਈ ਲੋਕ ਨਹੀਂ ਕਰ ਪਾਉਂਦੇ, ਉਹਨਾਂ ਦਾ ਸੁਪਨਾ ਹੀ ਰਹਿੰਦਾ ਕਿ ਮੈਂ ਸਮਾਜ ਨਾਲ ਜੁੜਨਾ ਹੈ।
ਜੀ,
ਪਰ ਮੇਰਾ ਇਹ ਸੁਪਨਾ ਜਿਹੜਾ ਸੀ, ਜਦੋਂ ਮੈਂ ਨੌਕਰੀ ਦੀ ਸ਼ੁਰੂਆਤ ਕੀਤੀ ਸੀ, ਮੇਰਾ ਸੁਪਨਾ ਇਹ ਸੀਗਾ ਕਿ ਮੈਂ ਸਮਾਜ ਨਾਲ ਜੁੜ ਕੇ ਰਵਾਂ। ਮੈਂ ਆਪਣੀ ਜ਼ਿੰਦਗੀ ਦੇ ਆਖਰੀ ਪਲ ਵੀ ਸਮਾਜ ਦੇ ਨਾਲ ਜੁੜ ਕੇ ਹੀ ਗੁਜ਼ਾਰਾਂਗਾ ਤੇ ਸਮਾਜ ਦੀ ਸੇਵਾ ਕਰਕੇ ਹੀ ਆਪਣਾ ਆਖਰੀ ਸਾਹ ਜਿਹੜਾ ਉਹ ਲਵਾਂਗਾ।
ਜੀ, ਮੈਨੂੰ ਲੱਗਦਾ ਕਿ ਜਿੰਨਾ ਤੁਸੀਂ ਸਾਈਕਲ 'ਤੇ ਘੁੰਮਦੇ ਹੋ, ਜਿੰਨਾ ਤੁਸੀਂ ਘਰ ਘਰ ਗਲੀਆਂ ਗਲੀਆਂ ਦੇ ਵਿੱਚ ਜਾਂਦੇ ਹੋ, ਕਿੰਨੇ ਕੁ ਨੌਜਵਾਨ ਮੁੰਡੇ ਕੁੜੀਆਂ ਤੁਸੀਂ ਅੱਜ ਤੱਕ ਦੇਖੇ ਨੇ ਜਿਹੜੇ ਨਸ਼ਾ ਕਰਦੇ ਨੇ ਤੇ ਤੁਸੀਂ ਉਹਨਾਂ ਨੂੰ ਜਾਗਰੂਕ ਕੀਤਾ ਤੇ ਉਹ ਨਸ਼ਾ ਜਿਹੜਾ ਕਰਦੇ ਸੀ ਉਹ ਛੱਡ ਚੁੱਕੇ ਨੇ?
ਦੇਖੋ, ਇਹ ਮੇਰਾ ਇਕੱਲੇ ਦਾ ਫਰਜ਼ ਨਹੀਂ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਸਰਕਾਰ, ਸਮਾਜ ਸੇਵਕ ਜਥੇਬੰਦੀਆਂ, ਧਾਰਮਿਕ ਆਗੂ ਤੇ ਮਾਂ-ਬਾਪ, ਉਹਨਾਂ ਦਾ ਵੀ ਫਰਜ਼ ਹੈ ਕਿ ਅਸੀਂ ਇੱਕ ਦੂਸਰੇ ਦਾ ਸਾਥ ਦਈਏ। ਪੰਜਾਬ ਦੇ ਉੱਤੇ ਲੱਗਿਆ ਹੋਇਆ ਧੱਬਾ ਨਸ਼ੇੜੀਆਂ ਦਾ ਅਸੀਂ ਰਲ ਕੇ ਉਤਾਰ ਸਕਦੇ ਹਾਂ, ਪਰ ਇਸ ਵੇਲੇ ਹਰੇਕ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਨਾ ਇਕੱਲੀ ਸਰਕਾਰ ਕਰ ਸਕਦੀ ਹੈ। ਇਹਦੇ ਵਿੱਚ ਹਰੇਕ ਵਿਅਕਤੀ ਨੂੰ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਮਾਪੇ ਜਿਹੜੇ ਨੇ ਆਪਣੇ ਧੀਆਂ ਪੁੱਤਰਾਂ ਦਾ ਇਸ ਗੱਲ ਦਾ ਖਿਆਲ ਜ਼ਰੂਰ ਰੱਖਣ ਕਿ ਮੇਰਾ ਪੁੱਤਰ, ਮੇਰੀ ਧੀ ਕਿੱਥੇ ਜਾ ਰਹੀ ਹੈ, ਉਹ ਕਿਹੜੀ ਸੁਸਾਇਟੀ ਵਿੱਚ ਪੈਰ ਰੱਖ ਰਹੀ ਹੈ, ਉਹ ਕਿੰਨਾ ਸਮਾਂ ਬਾਹਰ ਬਤੀਤ ਕਰ ਰਹੀ ਹੈ, ਉਹਨਾਂ ਦਾ ਸੋਰਸ ਆਫ ਇਨਕਮ ਕੀ ਹੈ, ਜਿਹੜਾ ਕਿ ਇਸ ਨਸ਼ੇ ਦੀ ਦਲਦਲ 'ਚ ਫਸ ਰਹੇ ਨੇ, ਉਹਨਾਂ ਨੂੰ ਅਸੀਂ ਰਲ ਕੇ ਕਿੱਦਾਂ ਕੱਢ ਸਕਦੇ ਹਾਂ। ਉਹ ਇਹੀ ਇੱਕ ਤਰੀਕਾ ਹੈ, ਅਸੀਂ ਇੱਕ ਦੂਜੇ ਦਾ ਸਾਥ ਦਈਏ।
ਅੱਛਾ ਗੁਰਬਚਨ ਸਿੰਘ ਜੀ, ਇਹ ਵੀ ਦੱਸੋ ਕਿ ਵਾਕਈ ਪੰਜਾਬ ਦੇ ਵਿੱਚ ਇੰਨਾ ਨਸ਼ਾ ਹੈ ਜਾਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਬਾਹਰਲੀਆਂ ਕੰਟਰੀਆਂ ਵਿੱਚ ਜ਼ਿਆਦਾ ਨਸ਼ਾ ਹੈ?
ਦੇਖੋ, ਇਹ ਪੂਰੇ ਵਰਲਡ ਦੀ ਸਮੱਸਿਆ ਹੈ। ਡਰੱਗ ਦੀ ਜਿਹੜੀ ਸਮੱਸਿਆ ਹੈ, ਪੂਰੇ ਵਰਲਡ ਦੀ ਸਮੱਸਿਆ ਹੈ। ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਹੀ ਨਸ਼ਾ ਜ਼ਿਆਦਾ ਹੈ। ਮੈਂ ਪੰਜਾਬ ਦੀ ਗੱਲ ਨਹੀਂ ਕਰਾਂਗਾ, ਮੈਂ ਪੂਰੇ ਦੇਸ਼ ਦੀ ਵੀ ਗੱਲ ਕਰਾਂਗਾ। ਮੈਂ ਪੂਰਾ ਦੇਸ਼ ਜਿਹੜਾ ਹੈ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਸ ਸਾਈਕਲ ਤੇ ਹੀ ਸਫ਼ਰ ਕੀਤਾ। ਲਗਭਗ 25,000 ਕਿਲੋਮੀਟਰ ਮੈਂ ਸਫ਼ਰ ਕੀਤਾ। ਮੈਨੂੰ ਹਜੇ ਤੱਕ ਕੋਈ ਵੀ ਨਸ਼ਾ ਨਹੀਂ ਮਿਲਿਆ, ਕਿਉਂਕਿ ਮੇਰੀ ਸੋਚ ਚੰਗੀ ਹੈ। ਜੇ ਮੇਰੀ ਸੋਚ ਚੰਗੀ ਹੋਏਗੀ, ਮੇਰਾ ਇਹ ਜਿਹੜਾ ਮੂੰਹ ਹੈਗਾ, ਇਹ ਪਵਿੱਤਰ ਸ਼ਬਦ ਬੋਲਣ ਵਾਸਤੇ ਹੈ, ਚੰਗਾ ਖਾਣ ਵਾਸਤੇ ਹੈ। ਇਹ ਮੇਰਾ ਸਰੀਰ ਜਿਹੜਾ ਹੈ ਪ੍ਰਮਾਤਮਾ ਨੇ ਕੇਵਲ ਇੱਕ ਵਾਰੀ ਬਣਾਉਣਾ ਹੈ। ਇਹ ਇਸ ਸਰੀਰ ਦੇ ਅੰਦਰ, ਇਸ ਮੂੰਹ ਦੇ ਜ਼ਰੀਏ ਕੋਈ ਵੀ ਵਸਤੂ ਮੇਰੇ ਅੰਦਰ ਇਸ ਤਰ੍ਹਾਂ ਦੀ ਪ੍ਰਵੇਸ਼ ਨਹੀਂ ਕਰਨੀ ਚਾਹੀਦੀ ਜਿਹੜਾ ਮੇਰੇ ਸਰੀਰ ਦਾ ਨਾਸ਼ ਕਰੇ, ਜਿਹੜਾ ਮੇਰੇ ਸਰੀਰ ਨੂੰ ਖਤਮ ਕਰੇ, ਜਿਹੜਾ ਮੇਰੇ ਇਸ ਪੰਜਾਬ ਦੀ ਧਰਤੀ ਨੂੰ ਬਦਨਾਮ ਕਰੇ, ਜਿਹੜਾ ਇਸ ਇਨਸਾਨੀਅਤ ਨੂੰ ਕਲੰਕ ਲਾਵੇ। ਤੇ ਸਾਨੂੰ ਉਹ ਚੀਜ਼ ਸੇਵਨ ਕਰਨੀ ਚਾਹੀਦੀ ਹੈ ਜਿਹੜੀ ਸਾਡੇ ਸਰੀਰ ਵਾਸਤੇ ਚੰਗੀ ਹੋਵੇ, ਸਿਹਤਮੰਦ ਹੋਵੇ। ਇਹ ਮੂੰਹ ਦੇ ਨਾਲ ਸ਼ਬਦ ਜਿਹੜੇ ਉਹ ਬੋਲਣੇ ਚਾਹੀਦੇ ਨੇ ਜਿਹੜੇ ਦੂਸਰੇ ਪ੍ਰਤੀ ਇੱਕ ਪ੍ਰੇਰਨਾ ਸਰੋਤ ਹੋਣ।
ਜੀ, ਮੈਂ ਪਹਿਲਾਂ ਵੀ ਇਹੀ ਸਵਾਲ ਕੀਤਾ ਸੀ, ਇੱਕ ਵਾਰ ਫਿਰ ਕਰਨ ਲੱਗਾ ਹਾਂ ਕਿ ਹਾਲਤ ਕਿਹੋ ਜਿਹੀ ਤੁਸੀਂ ਲੋਕਾਂ ਦੀ ਦੇਖੀ ਹੈ ਜਿਹੜੇ ਨਸ਼ਾ ਕਰਦੇ ਨੇ, ਜਾਂ ਉਹਨਾਂ ਦੇ ਘਰਦਿਆਂ ਦੀ ਜਾਂ ਉਹਨਾਂ ਦੀ ਮਾਵਾਂ ਦੀ, ਭੈਣਾਂ ਦੀ? ਮਤਲਬ ਬਹੁਤ ਇੱਦਾਂ ਦੇ ਕੇਸ ਜਿਹੜੇ ਸਾਹਮਣੇ ਆਉਂਦੇ ਨੇ ਕਿ ਮਾਵਾਂ ਭੈਣਾਂ ਰੋਂਦੀਆਂ ਨੇ ਕਿ ਸਾਡਾ ਭਰਾ ਜਾਂ ਸਾਡਾ ਪੁੱਤਰ ਜਿਹੜਾ ਆ ਉਹ ਨਸ਼ਾ ਛੱਡ ਦੇਵੇ। ਇਹੋ ਜਿਹੀ ਹਾਲਤ ਤੁਸੀਂ ਦੇਖੀ ਹੈ?
ਦੇਖੋ, ਮੈਨੂੰ ਅਲੱਗ-ਅਲੱਗ ਲੋਕਾਂ ਦੇ ਕੋਲ, ਸਮਾਜ ਦੇ ਵਰਗ ਦੇ ਕੋਲ ਜਾਣ ਦਾ ਮੌਕਾ ਮਿਲਦਾ ਹੈ। ਉੱਥੇ ਜੇਕਰ ਮੈਂ ਕਿਸੇ ਮਾਂ ਦੇ ਵਿਛੜੇ ਹੋਏ ਪੁੱਤਰ ਦੀ ਗੱਲ ਕਰਾਂ ਤੇ ਉਹ ਤਾਂ ਵੀ ਵੈਣ ਦੇਖੇ ਨਹੀਂ ਜਾਂਦੇ। ਮੈਂ ਇੱਕ ਪੋਸਟਰ ਤੁਹਾਡੇ ਸਾਹਮਣੇ ਦਿਖਾ ਰਿਹਾ। ਮੈਂ ਕਾਫੀ ਸਮੇਂ ਤੋਂ ਇਸ ਤਰ੍ਹਾਂ ਦੇ ਪੋਸਟਰ ਲਗਭਗ 1.5 ਲੱਖ ਤੋਂ ਜ਼ਿਆਦਾ ਆਮ ਪਬਲਿਕ ਤੱਕ ਵੰਡ ਚੁੱਕਾ ਹਾਂ। ਇਹ ਇੱਕ ਵਿਅੰਗ ਵੀ ਕੱਸਿਆ ਗਿਆ ਹੈ ਤੇ ਇੱਕ ਸਿੱਖਿਆ ਵੀ ਹੈ, ਇੱਕ ਪ੍ਰੇਰਨਾ ਸਰੋਤ ਵੀ ਹੈ। ਹੁਣ ਤੁਸੀਂ ਇੱਥੇ ਇੱਕ ਸ਼ਬਦ ਦੇਖਦੇ ਹੋਵੋਗੇ, ਦੁਖੀ ਮਾਂ ਦਾ ਵਿਰਲਾਪ, ਨਸ਼ਾ ਵੰਡਣ ਵਾਲਿਓ, ਪਰਮਾਤਮਾ ਤੁਹਾਡਾ ਵੀ ਸਰਵਨਾਸ਼ ਕਰੇ। ਦੇਸ਼ ਦੇ ਹਰ ਧਰਮ ਦਾ ਫਰਜ਼ ਹੈ ਕਿ ਨਸ਼ੇ ਵੰਡਣ ਤੋਂ ਪਰਹੇਜ਼ ਕੀਤਾ ਜਾਵੇ ਤਾਂ ਕਿ ਇਨਸਾਨੀਅਤ ਧਰਮ ਨੂੰ ਜਿੰਦਾ ਰੱਖਿਆ ਜਾ ਸਕੇ। ਇਨਸਾਨੀਅਤ ਧਰਮ ਨੂੰ ਅਸੀਂ ਜਿੰਦਾ ਰੱਖਣਾ ਹੈ ਤੇ ਸਾਨੂੰ ਆਪਣੀ ਇਸ ਆਤਮਾ ਨੂੰ ਪਵਿੱਤਰ ਕਰਨਾ ਪਵੇਗਾ, ਨਹੀਂ ਤੇ ਮਾਂ ਦੇ ਜਿਹੜੇ ਵਿਰਲਾਪ ਨੇ ਨਾ, ਉਹ ਸੁਣੇ ਨਹੀਂ ਜਾਂਦੇ। ਮਾਂ ਇੱਕ ਦੁਹਾਈ ਦੇ ਰਹੀ ਹੈ, ਉਹਨਾਂ ਲੋਕਾਂ ਦਾ ਸਰਵਨਾਸ਼ ਹੋਵੇ ਜਿਨੇ ਮੇਰੇ ਪੁੱਤਰ ਦੀ ਅੱਜ ਦੇਹ ਦੇ ਉੱਤੇ ਇੱਕ ਚਿੱਟਾ ਕਫਨ ਰੱਖਿਆ ਹੈ। ਜੇ ਤੁਸੀਂ ਜਾ ਕੇ ਕਿਸੇ ਉਸ ਮਾਂ ਨੂੰ ਮਿਲੋ ਨਾ ਜਾ ਕੇ, ਜਿਸ ਮਾਂ ਦਾ ਗੱਭਰੂ ਨੌਜਵਾਨ ਇੱਕ ਅਰਥੀ ਉੱਤੇ ਜਾ ਰਿਹਾ ਹੈ, ਮਾਂ ਉਹਨੂੰ ਕੰਧਿਆਂ ਦੇ ਉੱਤੇ ਸਹਾਰਾ ਦੇ ਕੇ ਜਾ ਰਹੀ ਹੈ ਕਬਰਾਂ ਤੱਕ, ਉਸ ਮਾਂ ਦੇ ਵਹਿਣ ਜਿਹੜੇ ਨਾ, ਉਹ ਤੁਸੀਂ ਦੇਖ ਨਹੀਂ ਸਕਦੇ।
ਇਹ ਵੀ ਇੱਕ ਰੂਪ ਹੈ ਪੰਜਾਬ ਪੁਲਿਸ ਦਾ। ਦੇਖ ਸਕਦੇ ਹੋ ਕਿ ਉਹ ਵੀ ਪੰਜਾਬ ਪੁਲਿਸ ਹੈ, ਇਹ ਵੀ ਪੰਜਾਬ ਪੁਲਿਸ ਹੈ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ, ਪੰਜਾਬ ਦੀ ਪੀੜ੍ਹੀ ਨੂੰ ਲੈ ਕੇ, ਆਉਣ ਵਾਲੀਆਂ ਨਸਲਾਂ ਨੂੰ ਲੈ ਕੇ ਇੱਕ ਹਮਦਰਦੀ ਇਹਨਾਂ ਦੇ ਦਿਲ ਦੇ ਵਿੱਚ।
ਇਹ ਇੱਕ ਹੋਰ ਤੁਹਾਡੇ ਸਾਹਮਣੇ
ਨਸ਼ੇੜੀ ਦਾ ਇਸ ਦੁਨੀਆ ਤੋਂ ਚਲੇ
ਜਾਣਾ ਸੁਭਾਵਿਕ ਹੈ। ਇਸ ਪਵਿੱਤਰ ਮੂੰਹ ਦੇ ਵਿੱਚ ਜਦੋਂ ਕੋਈ ਭੈੜਾ ਪਦਾਰਥ, ਨਸ਼ੀਲਾ ਪਦਾਰਥ ਮੂੰਹ ਦੇ ਵਿੱਚ ਜਾਵੇਗਾ ਤੇ ਉਸ ਸਰੀਰ ਨੂੰ ਕੰਗਾਲ ਤੱਕ ਹੀ ਇਸ ਮਿੱਟੀ ਵਿੱਚ ਮਿਲਾ ਕੇ ਰੱਖ ਦੇਵੇਗਾ। ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਅਪੀਲ ਕਰਦਾ, ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਸ ਇਨਸਾਨੀਅਤ ਨੂੰ ਬਚਾਉਣ ਵਾਸਤੇ ਸਾਨੂੰ ਆਪਣੇ ਮਾਂ-ਬਾਪ ਦੀ ਇੱਜ਼ਤ ਦਾ ਵੀ ਖਿਆਲ ਰੱਖਣਾ ਪਵੇਗਾ, ਆਪਣੀ ਜਵਾਨੀ ਦਾ ਵੀ ਖਿਆਲ ਰੱਖਣਾ ਪਵੇਗਾ, ਆਪਣੇ ਸਮਾਜ ਦਾ ਵੀ ਖਿਆਲ ਰੱਖਣਾ ਪਵੇਗਾ। ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਿਹੜੇ ਬੋਲ ਸੀਗੇ ਕਿ ਮੈਂ ਦੇਸ਼ ਲਈ ਕੁਰਬਾਨੀ ਤਾਂ ਕਰ ਚੱਲਿਆ ਹਾਂ, ਕਿ ਮੈਨੂੰ ਆਉਣ ਵਾਲੇ ਸਮੇਂ 'ਚ ਫਿਕਰ ਵੀ ਹੋਏਗਾ ਕਿ ਮੇਰੇ ਦੇਸ਼ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਸੰਭਾਲੇਗਾ ਕੌਣ। ਅੱਜ ਉਹ ਦਿਨ ਹੈ, ਮੇਰਾ ਜਿਹੜਾ ਨੌਜਵਾਨ ਹੈ ਉਹ ਨਸ਼ਿਆਂ ਦੀ ਦਲਦਲ 'ਚ ਫਸ ਰਿਹਾ ਹੈ ਤੇ ਸਾਡੀ ਜਿਹੜੀ ਆਜ਼ਾਦੀ ਹੈਗੀ ਆ ਉਹਨੂੰ ਵੀ ਖਤਰਾ ਹੋ ਸਕਦਾ ਹੈ ਇਸ ਦੇ ਵਿੱਚ। ਮੇਰੇ ਜਵਾਨੋ, ਉੱਠੋ, ਆਪਣੇ ਮਾਂ ਬਾਪ ਦੀ ਸੇਵਾ ਵਿੱਚ ਲੱਗ ਜਾਓ, ਦੇਸ਼ ਦੀ ਸੇਵਾ ਵਿੱਚ ਲੱਗ ਜਾਓ, ਸਮਾਜ ਦੀ ਸੇਵਾ ਵਿੱਚ ਲੱਗ ਜਾਓ, ਆਪਣੇ ਸਰੀਰ ਨੂੰ ਸੰਭਾਲ ਕੇ ਰੱਖੋ। ਇਹ ਸਰੀਰ ਪਰਮਾਤਮਾ ਨੇ ਕੇਵਲ ਇੱਕ ਵਾਰੀ ਦੇਣਾ, ਮੁੜ ਕੇ ਨਹੀਂ ਦੇਣਾ ਇਹਨੂੰ ਕਿਸੇ ਨੇ ਵੀ। ਗਲਤ ਸੁਸਾਇਟੀ 'ਚ ਪੈਰ ਰੱਖੋਗੇ ਤੇ ਐਸੀ ਦਲਦਲ 'ਚ ਫਸੋਗੇ, ਤੁਹਾਨੂੰ ਗਲਤ ਦਲਦਲ ਵਿੱਚ ਲੈ ਕੇ ਜਾਣ ਵਾਲਾ, ਗਲਤ ਪਾਸੇ ਲੈ ਕੇ ਜਾਣਾ ਵਿਅਕਤੀ ਤਾਂ ਮਰਿਆ ਹੀ ਮਰਿਆ ਹੈ, ਤੁਸੀਂ ਵੀ ਖੁਦ ਮਰ ਜਾਵੋਗੇ।
ਗੁਰਬਚਨ ਜੀ, ਇੱਕ ਆਖਰੀ ਸਵਾਲ, ਤੁਹਾਨੂੰ ਦੇਖ ਕੇ ਕਿਸੇ ਹੋਰ ਅਫਸਰ ਨੇ ਸਾਈਕਲ 'ਤੇ ਜਾਣਾ ਸ਼ੁਰੂ ਕੀਤਾ ਹੋਵੇ ਜਾਂ ਘਰ ਘਰ ਮੁਹੱਲਿਆਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਹੋਵੇ ਕਿ ਤੁਸੀਂ ਨਸ਼ੇ ਛੱਡੋ?
ਦੇਖੋ, ਜਦ ਦਾ ਮੈਂ ਸਾਈਕਲ ਚਲਾਉਣਾ ਸ਼ੁਰੂ ਕੀਤਾ ਹੈ, ਬਹੁਤ ਸਾਰੀਆਂ ਇਸ ਪੰਜਾਬ ਦੇ ਵਿੱਚ ਸਾਈਕਲ ਰੈਲੀਆਂ ਹੋ ਰਹੀਆਂ ਨੇ ਔਰ ਹੋਣਗੀਆਂ ਵੀ, ਹੁੰਦੀਆਂ ਵੀ ਰਹਿਣਗੀਆਂ। ਮੈਂ ਇਸ ਦੀ ਸ਼ੁਰੂਆਤ ਕੀਤੀ ਸੀ। ਅੱਜ ਲੋਕ ਲਾਈਨਾਂ ਵਿੱਚ ਲੱਗੇ ਨੇ ਵੀ ਅਸੀਂ ਵੀ ਤੁਹਾਡਾ ਸਾਥ ਦੇਣਾ ਹੈ, ਅਸੀਂ ਵੀ ਪੰਜਾਬ ਨੂੰ ਬਚਾਉਣਾ ਹੈ। ਤੇ ਮੈਂ ਉਸ ਦਿਨ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂਗਾ ਜਿਸ ਦਿਨ ਮੇਰਾ ਪੰਜਾਬ ਮੁੜ ਗੁਰੂ ਨਾਨਕ ਦੀ ਧਰਤੀ ਬਣੇਗਾ। ਧਰਤੀ ਤਾਂ ਹੈ, ਪਰ ਉਹਨਾਂ ਤੇ ਵਿਚਾਰਾਂ ਦੀ ਲੋੜ ਹੈ। ਵਿਚਾਰਾਂ ਨੂੰ ਆਪਣੇ ਸਰੀਰ ਉੱਤੇ ਹੰਢਾਉਣ ਦੀ ਜ਼ਰੂਰਤ ਹੈ, ਉਹਨਾਂ ਤੇ ਅਮਲ ਕਰਨ ਦੀ ਜ਼ਰੂਰਤ ਹੈ। ਅਸੀਂ ਉਸ ਦੇ ਗੁਰੂ ਨਾਨਕ ਦੇ ਵਾਰਸ ਹਾਂ, ਅਸੀਂ ਸ਼ਹੀਦਾਂ ਸਰਦਾਰ ਭਗਤ ਸਿੰਘ ਦੇ ਵਾਰਸ ਹਾਂ। ਸਾਡਾ ਸਭ ਦਾ ਫਰਜ਼ ਹੈ ਇਸ ਧਰਤੀ ਨੂੰ ਪਵਿੱਤਰ ਰੱਖਣਾ, ਇਸ ਸਰੀਰ ਨੂੰ ਪਵਿੱਤਰ ਰੱਖਣਾ, ਤਾਂ ਕਿ ਅਸੀਂ ਆਪਣੇ ਮਾਂ-ਬਾਪ ਦੀ, ਅਸੀਂ ਆਪਣੇ ਦੇਸ਼ ਦੀ ਸੇਵਾ ਕਰ ਸਕੀਏ। ਮੈਂ ਹਰੇਕ ਨੌਜਵਾਨ ਨੂੰ ਅਪੀਲ ਕਰਦਾ, ਜੇ ਤੁਸੀਂ ਕਿਸੇ ਇਸ ਮਾੜੀ ਦਲਦਲ ਵਿੱਚ ਫਸ ਚੁੱਕੇ ਹੋ ਤੇ ਉਸ ਤੋਂ ਬਾਹਰ ਨਿਕਲਣਾ ਬਹੁਤ ਸੌਖਾ ਕੰਮ ਹੈ। ਖੁਦ ਬਦਲੋ, ਮੇਰਾ ਦੇਸ਼ ਬਦਲੇਗਾ, ਮੇਰਾ ਸਮਾਜ ਬਦਲੇਗਾ। ਸਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਹੈ। ਮੈਂ ਸਵੇਰੇ ਜਦ ਵੀ ਉੱਠਦਾ ਹਾਂ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦਾ ਹਾਂ, ਉਸ ਵੇਲੇ ਇੱਕ ਅਰਦਾਸ ਆਪਣੇ ਸੱਚੇ ਮਨ ਤੋਂ ਜ਼ਰੂਰ ਕਰਦਾ ਹਾਂ ਕਿ ਹੇ ਵਾਹਿਗੁਰੂ, ਜਿਹੜੇ ਲੋਕ ਨਸ਼ਾ ਵੰਡਦੇ ਨੇ, ਨਸ਼ੇ ਵਾਲਿਆਂ ਤੋਂ ਮਹੀਨਾ ਲੈਂਦੇ ਨੇ, ਨਸ਼ੇ ਵਾਲੇ ਦੀ ਮਦਦ ਕਰਦੇ ਨੇ ਜਾਂ ਵੋਟਾਂ ਵਿੱਚ ਨਸ਼ਾ ਵੰਡਦੇ ਨੇ, ਉਹਨਾਂ ਦਾ ਸਰਵਨਾਸ਼ ਕਰੀਂ। ਉਹਨਾਂ ਕਰਕੇ ਹੀ ਮੇਰੇ ਇਸ ਪੰਜਾਬ ਦੀ ਧਰਤੀ ਬਦਨਾਮ ਹੋ ਰਹੀ ਹੈ। ਮੇਰੇ ਪੰਜਾਬ ਦੇ ਗੱਭਰੂ ਇਸ ਦੁਨੀਆ ਤੋਂ ਸਦਾ ਵਾਸਤੇ ਚਲੇ ਜਾਂਦੇ ਨੇ ਤੇ ਮੇਰੇ ਉਹ ਕੁਛ ਨਹੀਂ ਲੱਗਦੇ। ਲੋਕਾਂ ਨੇ ਮੇਰੇ ਤੇ ਸਵਾਲ ਕੀਤਾ ਹੈ ਕਿ ਤੇਰੀ ਇਸ ਅਰਦਾਸ ਦੇ ਨਾਲ ਕੁਛ ਨਹੀਂ ਹੋਣ ਵਾਲਾ। ਉਹ ਭਲੇ ਲੋਕੋ, ਅਸੀਂ 75 ਸਾਲ ਤੋਂ ਕਰੀਬ ਅਰਦਾਸ ਕਰਨੀ ਸ਼ੁਰੂ ਕੀਤੀ ਸੀ। ਜਿਹੜੇ ਗੁਰੂ ਧਾਮ ਜਿਹੜੇ ਸਾਡੇ ਪਾਕਿਸਤਾਨ ਦੇ ਵਿੱਚ ਨੇ, ਸਮਝ ਲਓ ਉਹ ਵਿਛੜੇ ਹੋਏ ਨੇ, ਅਸੀਂ ਉਹਨਾਂ ਦੇ ਦਰਸ਼ਨਾਂ ਵਾਸਤੇ ਤਰਸਦੇ ਸੀ। ਅਸੀਂ ਉਸ ਦਿਨ ਤੋਂ ਅਰਦਾਸ ਕਰ ਰਹੇ ਹਾਂ। ਅੱਜ ਕਰਤਾਰਪੁਰ ਸਾਹਿਬ ਦਾ ਲਾਂਘਾ ਜੇ ਖੁੱਲਿਆ ਹੈ ਤਾਂ ਇੱਕ ਅਰਦਾਸ ਕਰਕੇ ਖੁੱਲਿਆ ਹੈ। ਅਸੀਂ ਸਾਰੇ ਮਿਲ ਕੇ ਅਗਰ ਅਰਦਾਸ ਕਰਾਂਗੇ ਨਾ, ਤੇ ਮੇਰਾ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਸਕਦਾ ਹੈ।
ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਕੋਈ ਮੈਸੇਜ ਲੈਣਾ ਇਹਨਾਂ ਤੋਂ ਜਾਂ ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਅੱਗੇ ਕੋਈ ਗੱਲ ਕੀਤੀ ਜਾਵੇ, ਕਿਉਂਕਿ ਅਖੀਰ ਦੇ ਵਿੱਚ ਅਸੀਂ ਇਹੀ ਪੁੱਛਦੇ ਹੁੰਦੇ ਹਾਂ ਕਿ ਜੇ ਕੋਈ ਤੁਸੀਂ ਸੁਸਾਇਟੀ ਨੂੰ ਮੈਸੇਜ ਦੇਣਾ ਚਾਹੋ, ਤਾਂ ਮੈਨੂੰ ਲੱਗਦਾ ਕਿ ਮੇਰੇ ਬਿਨਾਂ ਕਹੇ ਇਹਨਾਂ ਨੇ ਇੱਕ ਬਹੁਤ ਵੱਡਾ ਸੁਨੇਹਾ ਦੇ ਦਿੱਤਾ ਹੈ ਸੁਸਾਇਟੀ ਨੂੰ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਨੇ, ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।